ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਤੱਕ ਜ਼ਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਸ਼ੁਰੂ ਕਰਦੇ ਹਾਂ ਅੱਜ ਦੀ ਵੱਡੀ ਖਬਰ। ਸੂਬੇ ਨੂੰ 3 ਸਾਲਾਂ 'ਚ ਜੀਐਸਟੀ ਨਾਲ 47,000 ਕਰੋੜ ਦਾ ਘਾਟਾ। ਚੀਮਾ ਨੇ ਕਿਹਾ, ਨੁਕਸਾਨ ਦੀ ਭਰਪਾਈ ਲਈ ਉਲਟ ਟੈਕਸ ਢਾਂਚੇ ਨੂੰ ਸਥਾਪਿਤ ਕਰੇ ਕੇਂਦਰ। ਜੇਕਰ ਜੀਐਸਟੀ ਲਾਗੂ ਨਾ ਹੁੰਦਾ ਤਾਂ ਪੰਜਾਬ ਦੇ ਮਾਲੀਏ ਦੀ ਸਥਿਤੀ ਬਿਹਤਰ ਹੁੰਦੀ, ਭਾਵੇਂ 10% ਦੇ ਅਨੁਸਾਰ ਹੀ ਵਾਧਾ ਹੁੰਦਾ। ਜੁਲਾਈ 2022 ਵਿੱਚ ਜੀਐਸਟੀ ਲਾਗੂ ਹੋਣ ਤੋਂ ਬਾਅਦ ਤੋਂ ਪੰਜਾਬ ਨੂੰ 47.37 ਕਰੋੜ ਰੁਪਏ ਦਾ ਮਾਲੀਆ ਘਾਟਾ ਹੋਇਆ ਹੈ। ਇਸ ਨੁਕਸਾਨ ਦੀ ਭਰਪਾਈ ਲਈ ਉਲਟ ਟੈਕਸ ਢਾਂਚੇ ਨੂੰ ਸੀਮਿਤ ਜਾਂ ਸਥਾਪਿਤ ਕੀਤਾ ਜਾਵੇ। ਈ ਵੇ ਬਿੱਲ ਜਨਰੇਸ਼ਨ ਤੇ ਈ ਇਨਵਾਇਸਿੰਗ ਲਾਜ਼ਮੀ ਬਣਾਈ ਜਾਵੇ ਅਤੇ ਇੱਕ ਅਜਿਹਾ ਏਕੀਕ੍ਰਿਤ ਮੰਚ ਵਿਕਸਿਤ ਜਿਹੜਾ ਸਾਰੇ ਰਾਜਾਂ ਤੇ ਕੇਂਦਰੀ ਟੈਕਸ ਅਥਾਰਟੀ ਨੂੰ ਡਾਟਾ ਵਿਸ਼ਲੇਸ਼ਣ ਵਿੱਚ ਸਹਾਇਤਾ ਕਰੇ ਅਤੇ ਟੈਕਸ ਚੋਰੀ ਦਾ ਪਤਾ ਲਾਉਣ ਦਾ ਕੰਮ ਕਰੇ ਅਤੇ ਸਭ ਤੋਂ ਅਹਿਮ, ਖੇਤੀ ਆਧਾਰਿਤ ਆਰਥਿਕਤਾ ਵਾਲੇ ਸੂਬਿਆਂ ਲਈ ਨੀਤੀਗਤ ਬਦਲਾਅ ਲਿਆਂਦਾ ਜਾਵੇ। 8 ਸਾਲ ਪਹਿਲਾਂ ਵਸਤੂ ਤੇ ਸੇਵਾ ਕਰ ਲਾਗੂ ਹੋਣ ਤੋਂ ਬਾਅਦ ਸੂਬਿਆਂ ਨੂੰ ਮਿਲ ਰਹੇ ਮਾਲੀਏ ਨੂੰ ਲੈ ਕੇ ਜੀਐਸਟੀ ਕੌਂਸਲ ਵੱਲੋਂ ਵੱਖ-ਵੱਖ ਰਾਜਾਂ ਦੇ ਵਿੱਤ ਮੰਤਰੀਆਂ ਦੇ ਆਧਾਰਿਤ ਗਰੁੱਪ ਆਫ ਮਿਨਿਸਟਰ ਦੀ ਸ਼ੁੱਕਰਵਾਰ ਨੂੰ ਨਵੀਂ ਦਿੱਲੀ ਵਿੱਚ ਮੀਟਿੰਗ 'ਚ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਇਹਨਾਂ ਸ਼ਬਦਾਂ ਵਿੱਚ ਆਪਣੀ ਗੱਲ ਰੱਖੀ ਹੈ। ਗੋਆ ਦੇ ਮੁੱਖ ਮੰਤਰੀ ਵਿੱਤ ਮੰਤਰੀ ਪ੍ਰਮੋਦ ਸਾਵੰਤ ਨੇ ਅਗਵਾਈ ਵੱਖ-ਵੱਖ ਰਾਜਾਂ ਦੇ ਵਿੱਤ ਮੰਤਰੀਆਂ ਦੇ ਜਿੱਥੇ ਆਪੋ ਆਪਣੇ ਸੂਬੇ ਦੇ ਘਟਣ ਵਾਲੇ ਮਾਲੀਏ ਨੂੰ ਆਪਣੀ ਗੱਲ ਰੱਖੀ ਹੈ, ਉੱਥੇ ਹਰਪਾਲ ਸਿੰਘ ਚੀਮਾ ਨੇ ਖੁਰਾਕੀ ਵਸਤੂਆਂ ਤੇ ਲੱਗਾ 4% ਵੈਟ ਹਟਾਉਣ ਦਾ ਪੰਜਾਬ ਨੂੰ 3000 ਕਰੋੜ ਰੁਪਏ ਦੇ ਨੁਕਸਾਨ ਦੀ ਭਰਪਾਈ ਦੀ ਮੰਗ ਕੀਤੀ ਹੈ। ਜੀਐਸਟੀ ਲਾਗੂ ਹੋਣ ਤੋਂ ਬਾਅਦ ਵੱਖ-ਵੱਖ ਟੈਕਸਾਂ ਤੇ ਮਿਲ ਜਾਣ ਕਾਰਨ ਪੰਜਾਬ ਨੂੰ ਹੋਏ ਮਾਲੀਏ ਦੇ ਨੁਕਸਾਨ ਤੇ ਰੋਸ਼ਨੀ ਪਾਉਂਦੇ ਹਨ। ਵਿੱਤ ਮੰਤਰੀ ਨੇ ਕਿਹਾ ਹੈ ਕਿ ਖੇਤੀ ਅਰਥਚਾਰੇ ਦੇ ਰੂਪ ਵਿੱਚ ਪੰਜਾਬ ਅਨਾਜ ਦੀ ਵਿਕਰੀ ਤੇ ਖਰੀਦ ਟੈਕਸ ਤੇ ਬੁਨਿਆਦੀ ਢਾਂਚਾ ਵਿਕਾਸ ਟੈਕਸ ਤੇ ਬਹੁਤ ਨਿਰਭਰ ਹੈ, ਜਿਸ ਤੋਂ 2016 15-16 ਨੇ ਵਿੱਚ 3.94 ਕਰੋੜ ਰੁਪਏ ਇਕੱਠੇ ਹੋਏ ਹਨ, ਜੋ ਇਸ ਦੇ ਕੁੱਲ ਟੈਕਸ ਮਾਲੀਏ ਦਾ 16.55% ਸੀ ਤੇ ਇਹਨਾਂ ਟੈਕਸਾਂ ਤੇ ਰਲ ਜਾਣ ਕਾਰਨ ਮਾਲੀਏ ਦਾ ਸਥਾਈ ਨੁਕਸਾਨ ਹੋਇਆ ਹੈ। ਚੀਮਾ ਨੇ ਕੇਂਦਰ ਵਿਕਰੀ ਕਰ ਦੇ ਰਲ ਜਾਣ ਹੋਏ ਨੁਕਸਾਨ ਨੂੰ ਵੱਲ ਇਸ਼ਾਰਾ ਕੀਤਾ ਹੈ, ਜਿਸ ਨੇ ਪਹਿਲਾਂ 2015-16 'ਚ ਪੰਜਾਬ ਦੇ ਮਾਲੀਏ ਵਿੱਚ 568 ਕਰੋੜ ਰੁਪਏ ਦਾ ਯੋਗਦਾਨ ਦਿੱਤਾ ਸੀ। ਉਹਨਾਂ ਦੱਸਿਆ ਹੈ ਕਿ ਵੈਟ ਵਿਵਸਥਾ ਵਿੱਚ ਪੰਜਾਬ 'ਚ ਜੀਐਸਟੀ ਵਿਵਸਥਾ ਦੀ ਤੁਲਨਾ ਵਿੱਚ ਮਾਲੀਏ ਦਾ ਵੱਧ ਸੰਗ੍ਰਹਿ ਹੋਇਆ ਸੀ। ਮੰਤਰੀ ਨੇ ਜੁਲਾਈ 2017 ਵਿੱਚ ਤੋਂ ਪੰਜਾਬ ਦੇ ਜੀਐਸਟੀ ਸੰਗ੍ਰਹਿ ਵਿੱਚ ਲਗਾਤਾਰ ਕਮੀ ਤੇ ਚਿੰਤਾ ਪ੍ਰਗਟਾਈ ਕੀਤੀ ਸੀ।
ਜਿਸ ਨਾਲ ਅਸਲ ਮਾਲੀਆ ਆਧਾਰ ਤੇ 14% ਵੱਧ ਦਰ ਦੇ ਆਧਾਰ ਤੇ ਅਨੁਮਾਨਿਤ ਮਾਲੀਏ ਤੋਂ ਕਾਫੀ ਘੱਟ ਹੈ। ਉਹਨਾਂ ਕਿਹਾ ਹੈ ਕਿ GST ਲਾਗੂ ਹੋਣ ਤੋਂ ਬਾਅਦ ਪੰਜਾਬ ਨੂੰ ਜੁਲਾਈ 2022 ਤੋਂ 47.47,037 ਕਰੋੜ ਰੁਪਏ ਦਾ ਮਾਲੀਆ ਘੱਟ ਮਿਲਿਆ ਹੈ, ਜਦਕਿ 2017 ਤੋਂ ਲੈ ਕੇ 2022 ਤੱਕ ਵੀ 67,000 ਕਰੋੜ ਰੁਪਏ ਘੱਟ ਮਿਲੇ ਹਨ। ਪਰ ਕਿਉਂਕਿ ਉਸ ਸਮੇਂ ਕੇਂਦਰ ਸਰਕਾਰ 14% ਵਾਧੇ ਦੇ ਨਾਲ ਮੁਆਵਜ਼ਾ ਦੇ ਦਿੰਦਾ ਸੀ, ਇਸ ਲਈ ਸੂਬੇ ਨੂੰ ਇਹ ਕਮੀ ਮਹਿਸੂਸ ਨਹੀਂ ਹੋਈ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਆਪ ਸਭ ਦਾ ਧੰਨਵਾਦ। ਕਮੈਂਟ ਕਰਕੇ ਆਪਣੀ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।